ਸਰਹੰਦ ਦੇ ਵੱਡੇ ਵਪਾਰੀ ਕਾਰੋਬਾਰੀ ਟੋਡਰਮੱਲ ਜੀ ਨੂੰ ਆਖਿਰ ਕਿਉਂ ਵੇਚਣੀ ਪਈ ਸੀ ਆਪਣੀ ਸਾਰੀ ਜ਼ਮੀਨ ਜਾਇਦਾਦ? Todar Mal Ji ਦੀ ਹਵੇਲੀ, ਜੋ ਜਹਾਜ਼ ਹਵੇਲੀ ਨਾਲ ਮਸ਼ਹੂਰ ਸੀ, ਉਹ ਵੀ ਵੇਚ ਦਿੱਤੀ ਸੀ। ਅਸਲ ਵਿੱਚ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਅਤੇ mata gujar Kaur ji ਦੀ ਸ਼ਹਾਦਤ ਤੋਂ ਬਾਅਦ ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਦੇ ਸੰਸਕਾਰ ਲਈ ਜਗ੍ਹਾ ਦੇਣ ਤੋਂ ਮਨਾ ਕਰਤਾ ਸੀ। ਤਾਂ ਫਿਰ ਇੱਕ ਅਨੋਖੀ ਸ਼ਰਤ ਰੱਖੀ ਕਿ ਜੇ ਕੋਈ ਉਹਨਾਂ ਦਾ ਸੰਸਕਾਰ ਕਰਨਾ ਚਾਹੁੰਦਾ ਹੈ ਤਾਂ ਜ਼ਮੀਨ ਉੱਤੇ ਮੋਹਰਾਂ ਵਿਛਾ ਕੇ ਜ਼ਮੀਨ ਖਰੀਦ ਕੇ ਸੰਸਕਾਰ ਕਰ ਸਕਦਾ ਹੈ। ਤੇ ਜਦੋਂ ਟੋਡਰਮੱਲ ਜੀ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹ ਮੋਹਰਾਂ ਦਾ ਇੱਕ ਗੱਡਾ ਭਰ ਕੇ ਵਜ਼ੀਰ ਖਾਨ ਕੋਲ ਪਹੁੰਚਿਆ। ਪਰ ਵਜ਼ੀਰ ਖਾਨ ਦੇ ਮਨ ਵਿੱਚ ਹੋਰ ਲਾਲਚ ਆ ਗਿਆ ਤਾਂ ਉਸਨੇ ਆਪਣੇ ਬਿਆਨ ਤੋਂ ਪਲਟਦਿਆਂ ਕਿਹਾ ਕਿ ਜ਼ਮੀਨ ਉੱਤੇ ਮੋਹਰਾਂ ਖੜ੍ਹੀ ਕਰਕੇ ਜ਼ਮੀਨ ਖਰੀਦਣੀ ਹੋਵੇਗੀ। ਤਾਂ diwan todar mal ji ਨੇ ਜ਼ਮੀਨ ਤੇ ਅਸ਼ਰਫੀਆਂ ਭਾਵ ਸੋਨੇ ਦੀਆਂ ਮੋਹਰਾਂ ਦੇ ਕੇ ਸੰਸਕਾਰ ਲਈ ਜ਼ਮੀਨ ਖਰੀਦੀ। ਇਤਿਹਾਸ ਵਿੱਚ ਇਹਨਾਂ ਦੀ ਗਿਣਤੀ ਅਠੱਤਰ ਹਜ਼ਾਰ ਦੱਸੀ ਗਈ ਹੈ ਤੇ ਅੱਜ ਦੇ ਸਮੇਂ ਵਿੱਚ ਇਸ ਚਾਰ ਸਕੁਏਅਰ ਮੀਟਰ ਜਗ੍ਹਾ ਦੀ ਕੀਮਤ ਲਗਭਗ ਦੋ ਅਰਬ ਪੰਜਾਹ ਕਰੋੜ ਹੈ। ਇਹ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਹੈ। ਧੰਨ ਟੋਡਰਮੱਲ ਜੀ, ਜਿਨ੍ਹਾਂ ਨੇ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਇਹ ਜਗ੍ਹਾ ਖਰੀਦੀ ਸੀ। ਅਤੇ ਫਿਰ ਟੋਡਰਮੱਲ ਜੀ ਅਤੇ baba moti ram mehra ਜੀ ਨੇ ਚੰਦਨ ਦੀਆਂ ਲੱਕੜਾਂ ਦੀ ਚਿਖਾ ਤੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਇਹ ਸਾਰੀ ਸੇਵਾ baba moti ram mehra ਜੀ ਨੇ diwan todar mal ji ਨਾਲ ਮਿਲ ਕੇ ਨਿਭਾਈ ਸੀ। ਇੱਥੇ ਅੱਜ ਗੁਰਦੁਆਰਾ joti saroop sahib ਸੰਸ਼ੋਭਿਤ ਹੈ। baba moti ram mehra ਜੀ ਵੱਲੋਂ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਨੂੰ ਛਕਾਏ ਦੁਨੀਆ ਦੇ ਸਭ ਤੋਂ ਮਹਿੰਗੇ ਦੁੱਧ ਦੀ ਨਿਭਾਈ ਗਈ ਸੇਵਾ ਦੇ ਬਦਲੇ ਉਸ ਦੇ ਪੂਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਦਿੱਤਾ ਗਿਆ ਸੀ। ਗੰਗੂ ਦੇ ਚਚੇਰੇ ਭਰਾ, ਜਿਸ ਦਾ ਇਤਿਹਾਸ ਵਿੱਚ ਨਾਂ ਪੰਮਾ ਲੰਗਾ ਆਇਆ ਹੈ, ਜਿਹੜਾ ਬਾਬਾ ਮੋਤੀ ਰਾਮ ਮਹਿਰਾ ਜੀ ਨਾਲ ਵਜ਼ੀਰ ਖਾਨ ਦੀ ਰਸੋਈ ਵਿੱਚ ਰਸੋਈਏ ਦਾ ਕੰਮ ਕਰਦਾ ਸੀ, ਉਸਨੇ ਬਾਬਾ ਮੋਤੀ ਰਾਮ ਮਹਿਰਾ ਜੀ ਵੱਲੋਂ ਨਿਭਾਈ ਸੇਵਾ ਬਾਰੇ ਵਜ਼ੀਰ ਖਾਨ ਕੋਲ ਬਾਬਾ ਜੀ ਦੀ ਸ਼ਿਕਾਇਤ ਕਰ ਦਿੱਤੀ ਸੀ ਤੇ ਵਜ਼ੀਰ ਖਾਨ ਦੇ ਹੁਕਮ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪੂਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕੀਤਾ ਸੀ।